Sidhu Moose Wala ਦੇ ਫਾਦਰ ਸਾਹਿਬ ਦੇ ਲਾਈਵ ਆਉਣ ਤੋਂ ਬਾਅਦ ਮਾਨ ਸਰਕਾਰ ਨੇ ਇੱਕ ਪੋਸਟ ਰਾਹੀਂ ਗੱਲ ਦੱਸੀ ਹੈ, ਜਿਸ ਵਿੱਚ ਲਿਖਿਆ ਹੋਇਆ ਹੈ ਕਿ ਦਰਅਸਲ ਪੰਜਾਬ ਸਰਕਾਰ ਤੋਂ ਮੂਸੇਵਾਲੇ ਦੇ ਮਾਤਾ ਜੀ ਸਰਦਾਰਨੀ ਚਰਨ ਕੌਰ ਦੇ IVF ਇਲਾਜ ਦੀ ਰਿਪੋਰਟ ਦੀ ਮੰਗ ਕੇਂਦਰ ਸਰਕਾਰ ਵੱਲੋਂ ਕੀਤੀ ਗਈ ਹੈ। ਮੁੱਖ ਮੰਤਰੀ Bhagwant maan ਪੰਜਾਬੀਆਂ ਦੀਆਂ ਭਾਵਨਾਵਾਂ, ਉਹਨਾਂ ਦੇ ਜਜ਼ਬਾਤਾਂ ਦਾ ਦਿਲੋਂ ਸਨਮਾਨ ਕਰਦੇ ਹਨ, ਪਰ ਇਹਨਾਂ ਕਾਗਜ਼ਾਤਾਂ ਦੀ ਮੰਗ ਕੇਂਦਰ ਸਰਕਾਰ ਵੱਲੋਂ ਕੀਤੀ ਗਈ ਹੈ। ਸਮੂਹ ਪੰਜਾਬੀਆਂ ਤੇ Sidhu Moose Wala ਦੇ ਪਰਿਵਾਰ ਤੇ ਸ਼ੁਭ ਚਿੰਤਕਾਂ ਨੂੰ ਅਪੀਲ ਹੈ ਕਿ ਉਹ ਅਫਵਾਹਾਂ ਤੋਂ ਸੁਚੇਤ ਰਹਿਣ। ਇਸ ਦੇ ਨਾਲ ਹੀ ਜਿਹੜੀ ਫੋਟੋ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, Sidhu Moose Wala ਦੇ ਮਾਤਾ ਜੀ ਦੇ ਨਾਲ ਜਿਹੜੀ ਕੁੜੀ ਨਜ਼ਰ ਆ ਰਹੀ ਹੈ, ਇਸ ਨੂੰ Sidhu Moose Wala ਦੀ ਮੰਗੇਤਰ ਕਹਿ ਕੇ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ ਹੈ। ਪਰ ਜਦੋਂ ਇਹ ਕੁੜੀ ਸਾਹਮਣੇ ਆਈ ਤੇ ਇਸਨੇ ਕਿਹਾ ਕਿ ਮੇਰਾ ਤਾਂ Sidhu Moose Wala ਭਰਾ ਸੀ, ਲੋਕੀ ਜਾਣ ਬੁੱਝ ਕੇ ਮੇਰੀਆਂ ਫੋਟੋਆਂ ਲਾ ਕੇ ਮੈਨੂੰ ਬਦਨਾਮ ਕਰ ਰਹੇ, ਐਵੇਂ ਦੀ ਕੋਈ ਗੱਲ ਨਹੀਂ, ਵੱਡਾ ਸਿੱਧੂ ਵੀ ਮੇਰਾ ਭਰਾ ਸੀ ਤੇ ਛੋਟਾ ਸਿੱਧੂ ਵੀ ਮੇਰਾ ਭਰਾ ਹੈ। ਇਸ ਦੇ ਨਾਲ ਹੀ ਇਸ ਕੁੜੀ ਨੇ Bhagwant maan ਸਰਕਾਰ ਨੂੰ ਵੀ ਜਵਾਬ ਦਿੱਤਾ ਕਿ ਜੇਕਰ ਤੁਸੀਂ ਕਹਿੰਦੇ ਹੋ ਕਿ ਇਹ ਸਾਰੀ ਕੇਂਦਰ ਸਰਕਾਰ ਨੇ ਮੰਗ ਕੀਤੀ ਹੈ ਤਾਂ ਤੁਸੀਂ ਕਾਨਫਰੰਸ ਕਰੋ, ਸਾਰਿਆਂ ਸਾਹਮਣੇ ਆਏ, ਪੰਜਾਬ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਤੁਸੀਂ ਸਾਰਿਆਂ ਸਾਹਮਣੇ ਆ ਕੇ ਇਸ ਦੀ ਸੱਚਾਈ ਲੈ ਕੇ ਆਓ ਤੇ ਸਾਰਿਆਂ ਦੇ ਸਾਹਮਣੇ ਸੱਚ ਲੈ ਕੇ ਆਓ।
ਹੈਰਾਨ ਆ ਵੀ ਕਿੱਥੋਂ ਤੱਕ ਗਿਰੋਗੇ। ਇਨਸਾਫ ਦਿਵਾਓ ਉਸ ਪਰਿਵਾਰ ਨੂੰ, ਉਸ ਸਿੱਧੂ ਮੂਸੇਵਾਲੇ ਨੂੰ। ਉਹਦੇ ਬਾਰੇ ਤੁਸੀਂ ਗੱਲ ਨਹੀਂ ਕਰਦੇ ਤੇ ਤੁਸੀਂ ਸਵਾਲ ਜਿਹੜੇ ਨੇ ਵੀ ਇਹ ਬੱਚੇ ਦਾ ਸਬੂਤ ਦੇਣ ਤੁਹਾਡਾ। ਜੇ ਕੋਈ ਕਿਸੇ ਮਾਂ ਪਿਓ ਨੂੰ ਪੁੱਛੇ ਵੀ ਤੁਸੀਂ ਆਪਦੇ ਬੱਚੇ ਦਾ ਕਿਹੋ ਜਿਹਾ ਲੱਗੂਗਾ, ਔਰ ਜਿਨ੍ਹਾਂ ਨੇ ਜਿਹੜੀ ਸਰਕਾਰ ਸਵਾਲ ਪੁੱਛ ਰਹੀ ਹੈ, ਜੇ ਉਹਨਾਂ ਨੂੰ ਇਹੋ ਜਿਹੇ ਸਵਾਲ ਕੋਈ ਪੁੱਛੇ ਤੇ ਫਿਰ ਕਿਵੇਂ ਲੱਗੂਗਾ? ਤੇ ਬਹੁਤ ਮਾੜੀ ਗੱਲ ਹੈ। ਬਾਹਰ ਆਉਣ, ਪਬਲਿਕ ਕਰਨ, ਮਾਨ ਸਾਹਿਬ ਆ ਕੇ ਪ੍ਰੈਸ ਕਾਨਫਰੰਸ ਕਰਨ, ਬੋਲਣ, ਸੈਂਟਰ ਸਰਕਾਰ ਦੇ ਪਿੱਛੇ ਆਪਦੀਆਂ ਨਾਕਾਮਯਾਬੀਆਂ ਨੂੰ ਲੁਕਾਉਣ ਨਾ, ਕਿਉਂਕਿ ਪੰਜਾਬ ਤੁਹਾਡੇ ਵੱਲ ਦੇਖਦਾ ਹੈ। ਪੰਜਾਬ ਨੇ ਸੈਂਟਰ ਨੂੰ ਥੋੜੀ ਵੋਟਾਂ ਪਾਈਆਂ ਸੀ, ਤੁਹਾਨੂੰ ਮੁੱਖ ਮੰਤਰੀ ਬਣਾਇਆ, ਤੁਹਾਨੂੰ ਵੋਟਾਂ ਪਾਈਆਂ ਸੀਗੀਆਂ। ਪੰਜਾਬ ਤੁਹਾਡੇ ਵੱਲ ਵੇਖਦਾ ਹੈ। ਜੇ ਪੰਜਾਬ ਨੇ ਤੁਹਾਡੇ ਤੇ ਵਿਸ਼ਵਾਸ ਦਿਖਾਇਆ ਤੇ ਤੁਸੀਂ ਕਹੋ ਜੀ ਸੈਂਟਰ ਸੈਂਟਰ ਕਰੀ ਜਾਂਦਾ, ਮਾੜੀਆਂ ਗੱਲ ਹੈ। ਆਪ ਮੂਹਰੇ ਆਓ ਤੇ ਸਪਸ਼ਟੀਕਰਨ ਦਿਓ।